ਅੱਜ ਬਾਦ ਦੁਪਹਿਰ ਹੁਸ਼ਰਪੁਰ ਦੇ ਨਸਤੀਕੀ ਪਿੰਡ ਪਿਪਲਾਵਾਲਾ 'ਚ ਉਸ ਵਕਤੇ ਤਕੜਾ ਹੰਗਾਮਾ ਹੋ ਗਿਆ ਜਦੋਂ ਇੱਕ ਵਰਨਾ ਗੱਡੀ ਸਵਾਰ ਕੁੜੀ ਨੂੰ ਦੂਜੀ ਗੱਡੀ 'ਚ ਆਏ ਕੁਝ ਵਿਅਕਤੀ ਚਾਕੂ ਦੀ ਨੋਕਤੇ ਕੱਢ ਕੇ ਲੈ ਗਏ ਜਿਸ ਤੋਂ ਬਾਅਦ ਮੌਕੇ ਤੇ ਕਾਫੀ ਜ਼ਿਆਦਾ ਹੰਗਾਮਾ ਹੋਇਆ ਇਸ ਦੌਰਾਨ ਦੂਜੀ ਗੱਡੀ ਸਵਾਰ ਵਿਅਕਤੀਆਂ ਨੇ ਆਪਣੀ ਗੱਡੀ ਸਕੂਲੀ ਬੱਚਿਆਂ ਨਾਲ ਭਰੀ ਆਟੋ 'ਚ ਮਾਰ ਦਿੱਤੀ ਜਿਸ ਕਾਰਨ 5 ਦੇ ਕਰੀਬ ਸਕੂਲੀ ਬੱਚੇ ਵੀ ਜ਼ਖਮੀ ਹੋ ਗਏ ਹਾਲਾਂਕਿ ਕੁਝ ਲੋਕਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਰਾਜਸਥਾਨ ਪੁਲਿਸ ਵੱਲੋਂ ਇਸ ਮਾਮਲੇ ਨੂੰ ਅੰਜਾਮ ਦਿੱਤਾ ਗਿਆ ਤੇ ਕੁਝ ਲੋਕਾਂ ਵੱਲੋਂ ਹੋਰ ਹੀ ਗੱਲਾਂ ਆਖੀਆਂ ਚਾਰਿਆਂ ਸਨ ਕਟਨਾ ਦੀ ਸੂਚਨਾ ਤੋਂ ਬਾਅਦ ਥਾਣਾ ਮੋਡਲ ਟਾਊਨ ਦੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਤੇ ਵਰਨਾ ਚਾਰ ਸਵਾਰ ਇੱਕ ਕੁੜੀ ਅਤੇ ਮੁੰਡੇ ਨੂੰ ਪੁਸ਼ਕਿਸ਼ ਲਈ ਥਾਣੇ ਲੈ ਆਏ ਇਸ ਦੌਰਾਨ ਉਹਨਾਂ ਵੱਲੋਂ ਵਰਨਾ ਚਾਰ ਨੂੰ ਵੀ ਟੋਕ ਕਰਕੇ ਆਪਣੇ ਨਾਲ ਥਾਣੇ ਹੀ ਲੈ ਆਂਦਾ ਗਿਆ ਮੌਕੇ ਤੇ ਬੋਲਦਿਆਂ ਵਰਨਾ ਗੱਡੀ ਸਵਾਰ ਮੁੰਡੇ ਨੇ ਕਿਹਾ ਕਿ ਜਿਸ ਲੜਕੀ ਨੂੰ ਗੱਡੀ ਚੋਂ ਕੱਢ ਕੇ ਲੈ ਕੇ ਗਏ ਨੇ ਉਸ ਦੀ ਉਮਰ ਮਹਿਜ਼ 19 ਸਾਲ ਦੇ ਕਰੀਬ ਹੈ ਤੇ ਉਹ ਰਾਜਸਥਾਨ ਦੀ ਰਹਿਣ ਵਾਲੀ ਹੈ ਉਸ ਨੇ ਦੱਸਿਆ ਕਿ ਲੜਕੀ ਦੇ ਘਰ ਵਾਲੇ ਉਸ ਦਾ ਜ਼ਬਰੀ ਕਿਤੇ ਹੋਰ ਵਿਆਹ ਕਰਵਾ ਰਹੇ ਸੀ ਜਿਸ ਕਾਰਨ ਕੁਝ ਦਿਨ ਪਹਿਲਾਂ ਹੀ ਉਤੋਂ ਲੜਕੀ ਨੂੰ ਲੈ ਕੇ ਆਏ ਸਨ ਤੇ ਅੱਜ ਜਦੋਂ ਉਹ ਜਲੰਧਰ ਜਾ ਰਹੀ ਸੀ ਤਾਂ ਪਿਪਲਾਂ ਵਾਲਾ ਵਿਖੇ ਆਈ ਇੱਕ ਅਣਪਛਾਤੀ ਕਾਰ 'ਚ ਉਤਰੇ ਲੋਕਾਂ ਨੇ ਚਾਕੂ ਦੀ ਨੋਕ ਤੇ ਕੁੜੀ ਨੂੰ ਆਪਣੀ ਗੱਡੀ 'ਚ ਬਿਠਾ ਲਿਆ ਤੇ ਆਪਣੇ ਨਾਲ ਲੈ ਗਏ। ਦੂਜੇ ਪਾਸੇ ਵਰਨਾ ਕਾਰ ਦੇ ਡਰਾਈਵਰ ਦਾ ਕਹਿਣਾ ਹੈ ਕਿ ਇਹਨਾਂ ਵੱਲੋਂ ਗੱਡੀ ਕਿਰਾਏ ਤੇ ਕੀਤੀ ਹੋਈ ਸੀ ਤੇ ਉਸ ਨੂੰ ਇਸ ਮਾਮਲੇ ਬਾਰੇ ਕੁਝ ਵੀ ਜਾਣਕਾਰੀ ਨਹੀਂ ਹੈ। ਬਲਕਿ ਜਾਂਦੇ ਵਕਤ ਦੂਜੀ ਗੱਡੀ ਵਾਲੇ ਉਸ ਦੀ ਕਾਰ ਦੀ ਚਾਬੀ ਵੀ ਆਪਣੇ ਨਾਲ ਹੀ ਲੈ ਗਏ। ਮੌਕੇ ਤੇ ਪਹੁੰਚੇ ਥਾਣਾ ਮਾਡਲ ਟਾਉਨ ਦੇ ਐਸਐਚਓ ਕਰਨਾਲ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਹੁਸ਼ਰਪੁਰ ਦੇ ਉਸ ਦੇ ਨਾਲ ਚੇਤਨ ਕਸ਼ਫ ਤੇ ਰਿਪੋਰਟ ਕੀ ਹੋਇਆ ਸੀ ਭਾਜੀ ਗੱਲ ਭਾਜੀ ਰਾਜਸਥਾਨ ਦੀ ਕੁੜੀ ਸੀਗੀ ਤੇ ਇਹ ਨਾ ਮਤਲਬ ਇਹਦਾ ਫਰੈਂਡ ਸੀਗੀ ਸਾਡੀ ਇਹਨਾਂ ਨੇ ਕੀਤਾ ਜਿਹੜੇ ਇਹਦੇ ਘਰ ਦੇ ਆ ਜ਼ਬਰਦਸਤੀ ਉਹਦਾ ਵਿਆਹ ਕਰਾ ਰਹੇ ਆ ਠੀਕ ਹੈ ਜੀ ਉਹ ਕੁੜੀ ਦੀ ਉਮਰ 19 ਸਾਲ ਆ ਤੇ ਜਿਹੜਾ ਮੁੰਡਾ ਸੀ ਉਹਦੀ ਉਮਰ ਸੀਗੀ 35 ਸਾਲ ਉੜੀ ਨੇ ਵਿਆਹ ਕਰਾਣਾ ਨਹੀਂ ਉਹਦਾ ਜ਼ਬਰਦਸਤੀ ਵਿਆਹ ਕਰਾਉਣ ਲੱਗੇ ਹੁਣ ਅਗਲੀ ਕਹਿੰਦੀ ਆਂ ਖਾ ਕੇ ਜ਼ਹਿਰ ਫੜ ਮਰ ਜਾਣਾ ਹੁਣ ਅਸੀਂ ਉਹਨੂੰ ਕੱਲ ਲੈ ਕੇ ਆਏ ਆਂ ਉਹਦੇ ਕੋਲ ਉਹ ਗੋਲੀਆਂ ਸੀਆਂ ਕਿਹੜੀਆਂ ਉਹ ਮਿੱਟੀਆਂ ਕਿਹੜੀਆਂ ਆਪ ਚ ਪਾਈਆਂ ਕਣਕ ਚ ਕੀ ਕਹਿੰਦੇ ਹੁੰਦੇ ਉਹਨੂੰ ਕਿਹੜੀਆਂ ਗੋਲੀਆਂ ਹੁੰਦੀਆਂ ਉਹ ਜਿਹੜੇ ਕਣਕ ਦੇ ਅਟ ਉੱਤੇ ਦਾਣੇ ਨਹੀਂ ਪਾਈਆਂ ਗੋਲੀਆਂ ਜ਼ਹਿਰ ਵਾਲੀਆਂ ਉਹ ਉਹਦੇ ਕੋਲੋਂ ਅਸੀਂ ਲਿੱਤੀਆਂ ਯਾਰ ਅਗਲੀ ਜਦ ਉਹ ਚੀਜ਼ ਲਈ ਹੈ ਹੀ ਨਹੀਂ ਉਹਨੇ ਕਰਨਾ ਹੀ ਨਹੀਂ ਤਾਂ ਜ਼ਬਰਦਸਤੀ ਕਰਨ ਦਾ ਕੀ ਮਤਲਬ ਜਦੋਂ ਹੁਣ ਉਹ ਤਾਂ ਉਦਾਂ ਵੀ ਚੰਡੀਗੜ੍ਹ ਹਾਈ ਕੋਰਟ ਨੇ ਮਾਰਿਆ ਰੂਲ ਚਾਲੂ ਕਰ ਦਿੱਤਾ ਹੈ ਕਿ 18 ਤੋਂ ਉੱਪਰ ਆਪਣੀ ਮਰਜ਼ੀ ਨਾਲ ਜੀ ਮੁਜੀ ਤੱਕਾ ਲਾ ਯਾਰ ਕੁੜੀ ਨੂੰ ਕਿੱਧਰੋਂ ਲੈ ਕੇ ਆਏ ਹੁਣ ਕਿੱਥੋਂ ਲੈ ਕੇ ਆਏ ਇਸ ਕੁੜੀ ਨੂੰ ਕੁੜੀ ਭਾਜੀ ਰਾਜਸਥਾਨ ਆਈ ਤਾਂ ਕੋਟਾ ਗਈ ਸੀ ਕੋਟਾ ਆ ਗਈ ਸੀ ਭਾਜੀ ਉੱਥੋਂ ਲੈ ਜਾਂਦੀ ਅਸੀਂ ਅੱਛਾ ਜੀ ਹਾਂਜੀ ਉਹ ਉਹਨਾਂ ਦੀ ਗੱਡੀ ਪਿੱਛੇ ਦੀ ਤੁਹਾਡੇ ਨਹੀਂ ਭਾਜੀ ਇੱਥੇ ਕੀ ਹੋਇਆ ਵੀ ਇਹ ਭਾਜੀ ਜਿਹੜੇ ਇਹਨਾਂ ਦੇ ਨਾਲ ਦੇ ਸੀਗੇ ਸਾਰੇ ਹੀ ਰਲੇ ਰੁਲੇ ਸੀ ਸਾਰਿਆਂ ਨੇ ਇਕੱਠਿਆਂ ਨਹੀਂ ਭੇਜਿਆ ਹੁਣ ਅਸੀਂ ਤਾਂ ਇੱਥੇ ਨੇ ਅਗਲੇ ਉੱਥੇ ਦੇ ਹੁਣ ਇੰਨੀ ਦੂਰ ਅਸੀਂ ਕਿੱਧਰ ਚੱਕ ਕੇ ਲੈ ਆਵਾਂਗੇ ਉਹਨੂੰ ਜੇ ਉੱਥੋਂ ਕਿਸੇ ਨੇ ਮਦਦ ਕੀਤੀ ਤਾਂ ਆਈ ਆ ਉਹ ਨਹੀਂ ਜਿਹੜੀ ਇੱਚੇ ਬੋਨ ਹੋਇਆ ਗੱਡੀਆਂ ਵੱਜੀਆਂ ਆਪਸੇ ਉਹ ਕਿੱਦਾਂ ਭਾਜੀ ਆ ਆਪਣੀ ਉਹਨਾਂ ਗੱਡੀ ਦੀ ਚਾਬੀ ਕੱਢੀ ਅਸੀਂ ਉਹ ਤੋਂ ਚਾਬੀ ਫੜਨ ਗਏ ਉਹ ਤਾਂ ਪਾਗਲ ਸੀ ਮੇਰੇ ਘਰ ਨਸ਼ਾ ਨੂੰ ਸ਼ਾ ਕੀਤਾਈ ਉਹਨੇ ਉੱਧਰ ਬੋਲ ਉਹਦੇ ਹੱਥੇ ਵਿੱਚ ਚਾਕੂ ਵੀ ਸੀਗਾ ਉਹਨਾਂ ਗੱਡੀ ਪਿੱਛੇ ਕੀਤੀ ਵਿੱਚ ਮਾਰਿਆ ਉਹਦੇ ਉਹਨਾਂ 도ੜ ਗਿਆ ਮਤਲਬ ਚੋਰ ਸੀਗਾ ਉਹ ਤੇ ਕੁੜੀ ਵੀ ਲੱਗ ਯਾਰ ਜੇ ਬੰਦਾ ਦੋ ਜੇ ਚਾਜ ਦਾ ਬੰਦਾ ਹੋਵੇ ਨਾ ਬੰਦਾ ਰੁਕੇ ਲੈ ਕੇ ਜਾਵੇ ਤਮੀਜ਼ ਨਾਲ ਉਹ ਤਾਂ ਉਹਨੂੰ ਵਿੱਚ ਉਹਨੇ ਦੇਖਿਆ ਨਹੀਂ ਕਿਹੜਾ ਰਾਜ ਖਰੇ ਅੱਗੇ ਵੀ ਦੋ ਤਿੰਨ ਮਾਰ ਕੇ ਗਿਆ ਹੋਣਾ ਇਹ ਕੁੜੀ ਦਾ ਦੇ ਨਾਲ ਸੀ ਜਿਹਨੂੰ ਲੈ ਗਿਆ ਨਾਲ ਪੁਰੀ ਭਾਜੀ ਨਾਲ ਲੈ ਗਿਆ ਮੇਰੇ ਸਾਹਮਣੇ ਕੁੜੀ ਮਾਰ ਦੇਣੀ ਇਹਨਾਂ ਨੇ ਜਿੱਦਾਂ ਦਾ ਹਾਲਾਤ ਆ ਉਹ ਤਾਂ ਵਿਚਾਰੀ ਦਾ ਉਹ ਤਾਂ ਰੋ ਰੋ ਉਹਦੇ ਸਾਹ ਨਹੀਂ ਆਉਂਦੇ ਸੀ ਯਾਰ ਇੱਕ ਤਾਂ ਪਤਾ ਕੀ ਮਦਦ ਕਰੋ ਕਿਸੇ ਦੀ ਦੂਜਾ ਦੀ ਦਾ ਉਹਨੂੰ ਯਾਰ ਇਹ ਤਾਂ ਬਹੁਤ ਗਲਤ ਗੱਲ ਆ ਭਾਜੀ ਇਦਾਂ ਹੋਣਾ ਨਹੀਂ ਚਾਹੀਦਾ ਯਾਰ ਅਗਲੀ ਵੇ ਕੀ ਪਤਾ ਕੱਲ ਨੂੰ ਮਰ ਜਾਵੇ ਕੀ ਨਾਮ ਕੀ ਇਹ ਕੁੜੀ ਦਾ ਹਾਂਜੀ ਨਾਮ ਕੀ ਇਹ ਕੁੜੀ ਦਾ ਠੀਕ ਹੈ ਯਾਰ ਨਾਮ ਮੈਨੂੰ ਨਹੀਂ ਪਤਾ ਭਾਜੀ ਯਾਰ ਨਾਮ ਹੈ ਤੁਹਾਡਾ ਮੇਰਾ ਨਾਮ ਜਸਵੰਤ ਰਾਏ ਠੀਕ ਹੈ ਜੀ ਕਾਉਂਸਲਰ ਵਾਰਡ ਨੰਬਰ 20 ਠੀਕ ਆ ਅੰਤਿ ਸਾਬ ਉਹ ਤੇ ਕੀ ਗੱਲਬਾਤ ਹੋਈ ਆ ਕਹਿੰਦੇ ਇੱਕ ਗੱਡੀ ਆ ਗਈ ਪਹਿਲਾਂ ਇੱਕ ਕੁੜੀ ਨੂੰ ਦੂਜੀ ਗੱਡੀ ਚੋਂ ਕੱਢਿਆ ਜਾਂਦਾ ਤਾਂ ਫਿਰ ਉਹ ਗੱਡੀ ਆ ਜਿਹੜੀ ਇੱਕ ਸਕੂਲ ਦੇ ਵਿਦਿਆਰਥੀਆਂ ਦੇ ਵਿੱਚ ਵੀ ਮਾਰੀ ਜਾਂਦੀ ਆ ਕਿੰਨੇ ਨਿਆਣੇ ਜ਼ਖਮੀਆਂ ਕੀ ਪੂਰਾ ਮਾਮਲਾ ਸੀ ਚਾਰ ਨਿਆਣੇ ਜ਼ਖਮੀ ਹੋਏ ਆ ਇਹ ਪਿੱਛੋਂ ਕੋਈ ਦੋਨੋਂ ਗੱਡੀਆਂ ਆਈਆਂ ਦੋਨੋਂ ਗੱਡੀਆਂ ਪਿੱਛੋਂ ਆਈਆਂ ਇੱਕ ਦੂਏ ਦੇ ਕੋਲ ਪਿੱਛੇ ਲੱਗਿਆ ਕੋਈ ਪਤਾ ਨਹੀਂ ਇਹਦੇ ਵਿੱਚ ਲੜਕੀਆਂ ਦਾ ਕੋਈ ਲੜਕੀਆਂ ਸੀਗੀਆਂ ਕੋਈ ਕਹਿੰਦੇ Rajasthan ਦੀ ਪੁਲਿਸ ਆ ਕੋਈ ਕਹਿੰਦੇ ਕਿਸੇ ਜਿਹਦੀ ਵਿਆਹ ਕਰਾਉਣਾ ਸੀਗਾ ਕੁੜੀ ਭੱਜ ਕੇ ਆਈ ਆ ਲੇਕਿਨ ਮੈਨੂੰ ਦਾ ਫੋਨ ਕੀਤਾ ਮੈਂ ਇੱਥੇ ਜਦੋਂ ਪਹੁੰ ਅਈ ਤੇ ਰੋੜਾ ਰੋੜਾ ਪਿਆ ਸੀ ਉਹ ਮੈਂ ਕੋਲ ਨੂੰ ਫੋਨ ਕੀਤਾ ਕਿਉਂਕਿ ਪਤਾ ਲੱਗਦਾ ਨਹੀਂ ਸੀ ਬੱਚੇ ਚਾਰ ਜ਼ਖਮੀ ਬੱਚੇ ਸੀ ਹਸਪਤਾਲ ਦੋ ਨੁਵਾ ਸਰਚ ਹੈ ਜਾਂ ਦੋ ਸਿਵਲਾ ਹਸਪਤਾਲ ਚਾ ਉਹਨਾਂ ਸੱਟਾਂ ਲੱਗੀਆਂ ਕਿ ਉਹ ਗੱਡੀ ਜਿਹੜੀ ਪਿੱਛੇ ਸੀ ਉਹ ਇੱਕ ਲੜਕੀ ਨੂੰ ਲੈ ਗਈ ਗਏ ਕੋਈ ਬੈਗ ਲੈ ਕੇ ਗਏ ਵਿੱਚੋਂ ਖਿੱਚੀ ਉਹਨੇ ਦੇਖਿਆ ਨਹੀਂ ਬੈਗ ਕਰ ਦਿੱਤਾ ਤਾਂ ਆਟੋ ਸੀ ਉਹਦੇ ਵਿੱਚ ਬੱਚੇ ਸੀਗੇ ਉਹ ਬੈਗ ਕਰਦੇ ਉਹਦੇ ਵਿੱਚ ਲੱਗੀ ਉਹਦੇ ਬੱਚੇ ਜ਼ਖਮੀ ਹੋ ਗਏ ਤਾਂ ਇਹ ਗੱਡੀ ਕਿ ਇੱਥੇ ਖੜੀ ਜਾ ਇੱਕ ਭੁਜਾ ਕੇ ਲੈ ਗਿਆ ਹੁਣ ਅਸੀਂ ਮੌਕੇ ਤੇ ਪੁਲਿਸ ਨੂੰ ਬੁਲਾਇਆ ਹੁਣ ਪੁਲਿਸ ਪੁੱਛਗਿੱਛ ਕਰੂਗੀ ਵੀ ਕੀ ਐ ਕੀ ਇਹ ਮਸਲਾ ਐ ਸਾਡਾ ਬੱਚੇ ਕਿੰਨੇ ਜ਼ਖਮੀ ਹੋਏ ਜੀ ਬੱਚੇ 4 ਜ਼ਖਮੀ ਹੋਏ ਠੀਕ ਐ ਵੈਸੇ ਕੁਝ ਜ਼ਿਆਦਾ ਨਹੀਂ ਆ ਵੈਸੇ ਠੀਕ ਠੀਕ ਐ ਕੋਈ ਇਦਾਂ ਦੀ ਪੁਲਿਸ ਆ ਗਈ ਮੌਕੇ ਤੇ ਹਾਂ ਪੁਲਿਸ ਮੌਕੇ ਤੇ ਆ ਗਈ ਆ ਪੁਲਿਸ ਗੱਡੀ ਉਹ ਜਿਹੜੇ ਨਿਆਣੇ 25 ਸੀ ਨਾਲ ਗੱਡੀ 'ਚ ਬੈਠੇ ਉਹਨਾਂ ਨੂੰ ਵੀ ਲੈ ਕੇ ਠਾਣੇ ਹੁਣ ਗੱਡੀ ਜਿਹੜੀ ਆ ਉਹ ਵੀ ਲਜਾਰ ਐ ਆ ਬਾਕੀ ਪੁੱਛਗਿੱਛ ਪੁਲਿਸ ਕਰੂਗੀ ਕੁਝ ਲੱਗਿਆ ਪਤਾ ਕਿ ਦੂਜੀ ਗੱਡੀ ਦੇ ਵਿੱਚ ਜਿਹੜੇ ਕਹਿੰਦੇ ਰਾਜਸਥ ਲੇ ਜੰਗੀ ਨੂੰ ਸਾਡੇ ਮਗਰ ਲੱਗਿਓ ਸੀ ਇੱਕ ਗੱਡੀ ਸੀ ਉਹਦੇ ਮਗਰ ਪੁਲਿਸ ਲੱਗੇ ਲੇਕਿਨ ਉਹ ਕਹਿੰਦੇ ਉਹ ਕਹਿੰਦੇ ਗੱਡੀ ਦੇ ਇੱਕ ਨੰਬਰ ਸੀਗਾ ਅੱਗੇ ਪਿੱਛੇ ਉਹਦੇ ਨੰਬਰ ਹੈ ਨਹੀਂ ਸੀ ਬਾਕੀ ਹੁਣ ਪੁਲਿਸ ਨੂੰ ਪਤਾ ਲੱਗਾ ਇਨਫਾਰਮੇਸ਼ਨ ਇਹਨਾਂ ਨੂੰ ਈਮੇਲ ਦੀ ਆ ਤੇ ਇਹਨਾਂ ਨੇ ਸਾਰੇ ਆਪਣੇ ਪੰਜਾਬ ਦੇ ਵਿੱਚ ਕਰ ਦਿੱਤੇ ਉਹ ਤੁਹਾਨੂੰ ਵੀ ਹੁਣ ਦੱਸਦੇ ਕੀ ਹੈਗਾ ਕੀ ਮਸਲਾ ਹੈ ਕਾਹਦੇ ਉਹ ਪਿੱਛੇ ਲੱਗੇ ਕਿ ਕੀ ਹੋਇਆ ਕਿੰਨੇ ਕਿੰਨੇ ਵਜੇ ਦੀ ਗੱਲਬਾਤ ਆ ਜੀ ਇਹ ਇਹ ਮੇਰਾ ਕਲਾ ਜੀ ਘੰਟਾ ਤੱਕ ਹੋ ਗਿਆ ਹਾਂ ਐਸ ਹਾਂ 1 ਘੰਟਾ ਹੋ ਗਿਆ ਮੈਂ ਘਰ ਸੀ ਮੈਨੂੰ ਇਹਨਾਂ ਨੇ ਫੋਨ ਕੀਤਾ ਵੀ ਐਕਸੀਡੈਂਟ ਹੋਇਆ ਕਿ ਮੈਂ ਇੱਥੇ ਆਇਆ ਆ ਕੇ ਦੇਖਿਆ ਪੁਲਿਸ ਨੂੰ ਵੀ ਮੈਂ ਫੋਨ ਕੀਤਾ ਮੈਂ ਕਹਾ ਵੀ ਦੇਖੋ ਕੀ ਜੋ ਵੀ ਹੈਗਾ ਉਹ ਇਹਨਾਂ ਕੋਲ ਪਤਾ ਲੱਗੂਗਾ ਜਿਹਨਾਂ ਨੂੰ ਫੜਿਆ ਓਕੇ ਉੱਚੀ ਬੋਲੀ ਭਾਜੀ ਭਾਜੀ ਕਿਆ ਨਾਮ ਹੈ ਹਰੀਸ਼ਾ ਭਾਜੀ ਹਰੀਸ਼ ਜੀ ਕਿੱਥੇ ਤੇ ਰਹਿਣ ਵਾਲੇ ਹੋ ਲੱਚਵਾਲ ਵੇ ਜੀ ਠੀਕ ਆ ਇਹ ਵਰਨਾ ਗੱਡੀ ਤੁਹਾਡੀ ਆ ਹਾਂ ਜੀ ਹਾਂ ਜੀ ਭਾਜੀ ਇਹ ਕੀ ਮੈਟਰ ਹੋਇਆ ਸੀਗਾ ਕਹਿੰਦੇ ਕਿ ਦੂਜੀ ਗੱਡੀ ਆਈ ਆ ਤੁਹਾਡੀ ਗੱਡੀ ਦੇ ਵਿੱਚ ਇੱਕ ਕੁੜੀ ਸਵਾਰ ਸੀ ਸਾਨੂੰ ਉਹ ਜਿਹੜਾ ਲੈ ਕੇ ਗੱਡੀ ਗੱਡੀ ਜੋ ਕੱਢ ਕੇ ਗੱਡੀ ਇਹਨਾਂ ਨੇ ਬਸ ਸਟੈਂਡ ਕੋਲੋਂ ਕੀਤੀ ਆ ਕਿਰਾਏ ਤੇ ਜਿੱਦਾਂ ਬਸ ਸਟੈਂਡ ਤੋਂ ਮੇਰੇ ਨਾਲ ਚੜ੍ਹੇ ਆ ਆਪਣਾ ਸਟੈਂਡ ਇੱਥੇ ਬੁਲਾਵਾੜੀ ਜਿੱਦਾਂ ਤੇ ਇਹਨਾਂ ਨੇ ਗੱਡੀ ਕਿਰਾਏ ਤੇ ਕੀਤੀ ਮੇਰੀ ਤੇ ਮੈਰਨ ਲੈ ਕੇ ਆਇਆ ਨਾਲ ਸਾਰਾ ਯਾਰ ਜਿੱਦਾਂ ਪਾਜੀ ਕੀ ਨਾਮ ਆ ਜ਼ਰਾ ਹਰੀਸ਼ਾ ਪਾਜੀ ਤੇ ਹਰੀਜੀ ਗੱਡੀ ਤੁਹਾਡੀ ਆ ਹਾਂਜੀ ਪਾਜੀ ਠੀਕ ਆ ਜੀ ਤੇ ਕੀ ਤੇ ਪੂਰਾ ਮੈਟਰ ਹੋਇਆ ਸੀ ਕੀ ਗੱਲਬਾਤ ਹੋਈ ਸੀ ਪਾਜੀ ਮੇਰੀ ਗੱਡੀ ਇਹਨਾਂ ਨੇ ਕਿਰਾਏ ਤੇ ਕੀਤੀ ਸੀ ਜਿੱਦਾਂ ਇਹ ਦੋ ਮੁੰਡੇ ਮੁੰਡਾ ਸੀ ਤੇ ਨਾਲ ਕੁੜੀ ਸੀ ਇੱਕ ਹਾਂ ਤੇ ਦੋ ਜਾਣੇ ਸੀਗੇ ਤੇ ਇਹਨਾਂ ਦੇ ਨਾਲ ਮੈਨੂੰ ਕਹਿੰਦੇ ਕਿ ਜਲੰਧਰ ਜਾਣਾ ਜੀ ਅਸੀਂ ਜਲੰਧਰ ਛੱਡਣ ਚੱਲੇ ਸੀ ਇਹਨਾਂ ਨੂੰ ਤਾਂ ਫੇਰ ਰਸਤੇ ਵਿੱਚ ਕੀ ਆ ਪਿੱਪਲ ਵਾਲੇ ਬਾਗ ਪਹੁੰਚ ਕੇ ਕੀ ਹੋਇਆ ਪੁਰਾਣੇ ਤੋਂ ਚੌਂਕ ਤੋਂ ਇਹ ਮੁੜੇ ਕਿ ਕਹਿੰਦੇ ਕਿ ਵਾਪਸ ਜਾਣਾ ਹੈ ਪਤਾ ਨਹੀਂ ਕਿ ਸਮਾਨ ਰਹਿ ਗਿਆ ਕੋਈ ਘਰੇ ਕਿਤਾਣਾ ਉਹਦੇ ਪਤਾ ਨਹੀਂ ਕਿਤਾ ਜਿੱਥੋਂ ਚੱਕਿਆ ਸੀ ਇਹਨਾਂ ਨੂੰ ਤੇ ਵਾਪਸ ਸਮਾਨ ਲੈਣਾ ਤੇ ਇੱਥੇ ਆ ਗਿਆ ਉਹਦੇ ਕੋ ਨਾਲ ਦੇ ਬੰਦੇ ਆਏ ਉਹਨਾਂ ਨੇ ਕੁੜੀ ਨੂੰ ਗੱਡੀ ਚੋਂ ਕੱਢਿਆ ਇਹ ਤਾਂ ਗੱਡੀ ਰੋਕ ਲਈ ਮੋੜੇ ਲਾ ਕੇ ਉਡੀਨ ਘਟੀ ਜਿਹੜਾ ਘੱਟ ਕੇ ਲਾਇਆ ਚਾਬੀ ਲਾ ਕੇ ਮੇਰੀ ਘਟੀ ਜਿਹੜੀ ਘੱਟ ਕੇ ਜੀ ਨਾਲ ਠੀਕ ਤੁਹਾਡੀ ਗੱਡੀ 'ਚ ਕਿੰਨੇ ਜਾਣੇ ਸੀਗੇ ਸਵਾਰ ਉਦੋਂ ਦੋ ਜਾਣੇ ਸੀ ਇਹ ਉਦੋਂ ਤਿੰਨ ਜਾਣੇ ਸੀਗੇ ਜੀ ਕੋਣ ਕੋਣ ਦੋ ਕੁੜੀਆਂ ਦੋ ਕੁੜੀਆਂ ਸੀਗੀਆਂ ਜੀ ਠੀਕ ਆ ਜੀ ਹਾਂਜੀ ਤੇ ਜਿਹੜੀ ਦੂਜੀ ਗੱਡੀ ਕਿਹੜੇ ਕਿਹੜੀ ਗੱਡੀ ਸੀ ਦੂਜੀ ਹੋਰ ਹੋਰ ਵੀ ਹੋਣੀ ਚਾਹੀਦਾ ਪਤਾ ਨਹੀਂ ਦੇਖਿਆ ਨਹੀਂ ਪਾ ਜੀ ਠੀਕ ਆ ਜੀ ਤੇ ਉਹ 'ਚ ਕਿੰਨੇ ਜਾਣੇ ਸੀ ਕੁਝ ਪਤਾ ਉਹ ਨਹੀਂ ਪਤਾ ਪਾ ਜੀ ਕਿਦਾਂ ਕੋਈ ਹਥਿਆਰ ਉਥੀ ਉਰ ਦਿਖਾ ਕੇ ਕਰਕੇ ਲੱਗੇ ਕੁੜੀ ਨੂੰ ਨਹੀਂ ਪਾ ਜੀ ਚਾਕੂ ਦੀ ਜਿਹੜਾ ਹੱਥ 'ਚ ਮੁੰਡੇ ਦੇ ਪਤਾ ਨਹੀਂ ਮੈਂ ਉਹ ਮੁੰਡਾ ਨਾਲ ਜਿਹੜਾ ਸੀ ਉਹਨੇ ਦੇਖਿਆ ਚਾਹੇ ਉਹ ਦੰਦ ਰੀ ਤੇ ਜਿਹੜੀ ਸਕੂਲੀ ਵਿਦਿਆਰਥੀਆਂ ਦੇ ਵਿੱਚ ਗੱਡੀ ਵੱਜੀ ਆ ਤੁਹਾਡੀ ਵੱਜੀ ਆ ਕਿ ਦੂਜੀ ਗੱਡੀ ਉਹਨਾਂ ਦੀ ਗੱਡੀ ਵੱਜੀ ਭਾਈ ਜਿੱਦਾਂ ਚਾਬੀ ਕੱਢ ਕੇ 도ੜੇ ਨਾਲ ਲੈ ਕੇ ਉਹ ਉਹਨੇ ਬੈਕ ਕੀਤੀ ਜਿੱਦਾਂ ਮੇਨ ਰੋਡ ਦੇ ਉੱਤੇ ਆਪੇ ਤੁਸੀਂ ਜਾਣਦੇ ਸੀ ਪਹਿਲਾਂ ਇਹਨਾਂ ਨੂੰ ਭਜੀ ਨਹੀਂ ਨਹੀਂ ਭਜੀ ਤੁਹਾਡੀ ਰੈਂਟ ਤੇ ਗੱਡੀ ਕੀਤੀ ਜਲੰਧਰ ਜਾਣ ਲਈ ਹਾਂਜੀ ਹਾਂਜੀ ਭਜੀ ਕਿਰਾਏ ਤੇ ਗੱਡੀ ਪਾਜੀ ਕਿ ਪਿੰਪਲ ਵਾਲੇ ਤੋਂ ਮਾਮਲਾ ਸਾਹਮਣੇ ਆਇਆ ਹੈ ਕਿ ਇੱਕ ਜਿਹੜਾ ਸੜਕ ਹਾਸਾ ਵੀ ਹੋਇਆ ਹੈ ਉਹਦੇ ਵਿੱਚ ਕੁਝ ਸਕੂਲੀ ਵਿਦਿਆਰਥੀ ਵੀ ਜ਼ਖਮੀ ਹੋਏ ਨੇ ਤੇ ਦੂਜੇ ਕਿ ਫਿਲਮੀ ਸਟਾਈਲ ਦੇ ਵਿੱਚ ਕਿ ਗੱਡੀ ਚੋਂ ਕੁੜੀ ਕੱਢ ਕੇ ਜਿਹੜਾ ਉਹ ਲੈ ਗਿਆ ਕੀ ਪੂਰਾ ਮਾਮਲਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਹਾਂ ਜੇ ਸਾਨੂੰ ਵੀ ਇਨਫੋਰਮੇਸ਼ਨ ਆਈ ਸੀ ਤੇ ਮੈਂ ਵੀ ਮੁੱਕ ਤੇ ਗਿਆ ਸੀ ਜੋ ਉੱਥੇ ਕਾਫੀ ਲੋਕ ਇਕੱਠੇ ਹੋਏ ਸੀ ਤੇ ਉੱਥੇ ਪਤਾ ਲੱਗਾ ਸੀਗਾ ਕਿ ਕੋਈ ਰਾਜਸਥਾਨ ਪੁਲਿਸ ਜਿਹੜੀ ਆ ਉਹ ਕਿਸੇ ਗੱਡੀ ਦੇ ਪਿੱਛੇ ਘਰ ਰਹੀ ਸੀ ਤੇ ਕੋਈ ਲੜਕੀ ਉੱਥੋਂ ਰਾਜਸਥਾਨ ਤੋਂ ਭੱਜੀ ਹੋਈ ਸੀ ਜਿਹਦੇ ਸੰਬੰਧੀ ਉਹ ਪੁਲਿਸ ਜਿਹੜੀ ਹੈਗੀ ਆ ਉਹਦੇ ਵਿੱਚ ਗੱਡੀ ਚ ਆਈ ਸੀ ਤੇ ਉਹ ਰੋ ਜਿਆਦਾ ਤੇਜ਼ੀ ਦੇ ਵਿੱਚ ਜਦੋਂ ਗੱਡੀ ਮੁੜਨ ਲੱਗੀ ਆ ਉਹ ਕਿਸੇ ਵਹੀਕਲ ਚ ਵੱਜਿਆ ਜਿਹਦੇ ਵਿੱਚ ਬੱਚੇ ਵਹੀਕਲ ਚ ਬੈਠੇ ਹੋਏ ਸੀਗੇ ਉਹਨਾਂ ਦੇ ਵੀ ਇੰਜਰੀਜ਼ ਵਗੈਰਾ ਹੋਈਆਂ ਉਹ ਗੱਡੀ ਦਾ ਨੰਬਰ ਥੋੜਾ ਪਤਾ ਲੱਗਾ ਹੈਗਾ ਉਹਦਾ ਸਾਰੇ ਪੰਜਾਬ ਚ ਮੈਸੇਜ ਕਰਤਾ ਤੇ ਉਹ ਜਿੰਦਾ ਵੀ ਉਹਨੂੰ ਅਪਰੌਂਡ ਅਪ ਕਰਕੇ ਤੇ ਜਿਹੜੇ ਵੀ ਕੋਈ ਪੀੜਤ ਹੈ ਉਹਨਾਂ ਦੇ ਬਿਆਨ ਦੇ ਹੱਥ ਜੋ ਬਣਦੀ ਕਾਰਵਾਈ ਕਰੇ ਸੀਗੇ ਸਰ ਉਹ ਪੁਲਿਸ ਦੀ ਜਿਹੜੀ ਕੁੜੀ ਨੂੰ ਕੋ ਲੈ ਕੇ ਬਸਮ ਸਾਹਿਬ ਉਹ ਕਦੇ ਵਰਦੀ ਪਾਈ ਹੋਈ ਸੀ ਪੁਲਿਸ ਵਾਲੀ ਗੱਡੀ ਸੀ ਠੀਕ ਹੈ ਕੋਈ ਆਪਣੇ ਤੁਸੀਂ ਫਿਲਹਾਲ ਮੂਡਲੀ ਪ੍ਰੈਸਕੂਰ ਲਈ ਕੋਈ ਆਪਣੇ ਅਸੀਂ ਉਹਨੂੰ ਨਹੀਂ ਕਰ ਰਹੇ ਬਾਕੀ ਉੱਥੇ ਜੇ ਕੋਈ ਕਿਸੇ ਦੀ ਕੋਈ ਗ੍ਰੀਵੈਂਸ ਹੈਗੀ ਆ ਤੇ ਉਹ ਆਪਣੀ ਜੋ ਵੀ ਸਾਨੂੰ ਕੰਪਲੇਨਟ ਦੇਗਾ ਉਹਦੇ ਅਧਾਰ ਤੇ ਕਾਰਵਾਈ ਕਰਦੇ ਹਾਂ